ਸਰ, ਇਹ ਰੋਟੀ ਛੰਨਾ ਦੀ ਰਹਿਣ ਵਾਲੀ ਹੈ ਤੇ ਇਹਦੇ ਕੋਲੋਂ 5 ਗ੍ਰਾਮ ਹੈਰੋਇਨ ਉਹ ਬਰਾਮਦ ਹੋਈ ਹੈ। ਇਹ ਅਜੇ ਕੁਝ ਦਿਨ ਪਹਿਲਾਂ ਹੀ ਜ਼ਮਾਨਤ ਤੇ ਆਈ ਹੈ। ਇਹਦੇ ਉੱਤੇ ਤਕਰੀਬਨ ਮੰਨ ਕੇ ਚੱਲੀਏ ਵੀ 6 ਜਾਂ 7 ਪਰਚੇ ਦੇ ਉੱਪਰ ਪਹਿਲੇ ਵੀ ਹੈਰੋਇਨ ਦੇ ਉਹ ਚੱਲ ਰਹੇ ਨੇ। ਹੈਗਾ ਜੀ ਪਰਮਜੀਤ ਉਰਫ ਭੋਲੀ, ਭੋਲੀ ਦੇ ਨਾਂ ਤੇ ਜ਼ਿਆਦਾ ਮਸ਼ਹੂਰ ਹੈ ਇਹ। ਜਿਹੜੇ ਇਹਦੇ ਹਸਬੈਂਡ ਨੇ ਉਹ ਪਿਆਰਾ ਹੈ, ਉਹਦੀ ਡੈਥ ਹੋਈ ਵੀ ਹੈ।
ਪਰਿਵਾਰ 'ਚ ਹੋਰ ਕੌਣ ਹੈ?
ਪਰਿਵਾਰ ਦੇ ਵਿੱਚ ਇਹਦੇ ਦੋ ਬੇਟੇ ਨੇ ਔਰ ਨੂੰਹਾਂ ਨੇ, ਬੱਚੇ ਨੇ ਹੈਗੇ ਪਰਿਵਾਰ ਦੇ ਵਿੱਚ, ਇਹਨਾਂ ਦੇ ਪਰਿਵਾਰ ਪੂਰਾ ਹੈਗਾ। ਜਦ ਕਿ ਇਹ ਜਿਹੜੀ ਇਹ ਚੀਜ਼ ਦੀ ਵਰਤੋਂ ਕਰਦੇ ਨੇ, ਇਹ ਤਾਂ ਇਹ ਨਹੀਂ ਦੇਖਦੇ ਕਿ ਹਾਂ ਵੀ ਦੂਜੇ ਦੇ ਪਰਿਵਾਰਾਂ ਦੇ ਜਿਹੜੇ ਬੱਚੇ ਨੇ ਉਹਨਾਂ ਦਾ ਕੀ ਹਸ਼ਰ ਹੁੰਦਾ। ਇਹ ਤਾਂ ਸਿਰਫ ਆਪ ਦਾ ਵੇਖਦੇ ਨੇ। ਆਪ ਇਹ ਇਹਨਾਂ ਤੋਂ ਕਮਾਈ ਕਰਦੇ ਨੇ, ਕੋਠੀਆਂ ਪਾਉਂਦੇ ਨੇ। ਜਿਹੜੇ ਦੂਜਿਆਂ ਦੇ ਬੱਚੇ ਨੇ ਉਹ ਬਹੁਤ ਹੀ ਜ਼ਿਆਦਾ ਇਸ ਨਸ਼ੇ ਕਰਕੇ ਮਤਲਬ ਕਿ ਕੰਮ ਤੋਂ ਬੇਕੰਮ ਹੋ ਜਾਂਦੇ ਨੇ। ਇਹਨਾਂ ਨੂੰ ਮਤਲਬ ਕਿ ਇਹ ਹੈਗਾ, ਜੇ ਇਹਨਾਂ ਦੇ ਆਪ ਦੇ ਬੱਚੇ ਇਸ ਚੀਜ਼ ਨੂੰ ਯੂਜ਼ ਕਰਨ, ਇਹਨਾਂ ਨੂੰ ਤਾਂ ਫੇਰ ਹੀ ਪਤਾ ਲੱਗੂਗਾ ਹਾਂ ਵੀ ਇਸ ਨਸ਼ੇ ਦਾ ਜਿਹੜਾ ਹੈਗਾ, ਇਹ ਜਿਹੜਾ ਨਸ਼ਾ ਹੈਗਾ ਹਾਂ ਵੀ ਕਿੱਥੇ ਤੱਕ ਜਿਹੜੀ ਲਾਈਫ ਹੈਗੀ ਆ ਉਹ ਖਤਮ ਕਰਦਾ। ਇਸ ਦੀ ਲਾਈਫ ਜਿਹੜੀ ਹੈਗੀ ਹੈ ਮੰਨ ਕੇ ਚੱਲੋ ਹਾਂ ਵੀ 5 ਤੋਂ 10 ਸਾਲ ਲਈ ਹੈ। ਜਿਹੜਾ ਬੰਦਾ ਇਹ ਨਸ਼ੇ ਦੇ ਵਿੱਚ ਪੈ ਗਿਆ, ਇਹ ਬਲੱਡ ਨੂੰ ਸਾਰਾ ਪਾਣੀ ਬਣਾ ਦਿੰਦੀ ਹੈ, ਉਸ ਤੋਂ ਬਾਅਦ ਉਹਦੀ ਅਚਾਨਕ ਹੀ ਡੈਥ ਹੋ ਜਾਂਦੀ ਹੈ। ਔਰਤਾਂ ਤੇ ਤਕਰੀਬਨ ਕੋਈ ਹੋਈ ਬਚੀ ਹੋਣੀ ਹੈ, ਨਹੀਂ ਤਾਂ ਹਰ ਇੱਕ ਦੇ ਉੱਤੇ ਇੱਕ ਜਾਂ ਦੋ ਪਰਚੇ ਤਾਂ ਹੈਗੇ ਹੀ ਹੈਗੇ ਨੇ। ਇਹ ਹੁਣ 3000 ਜਾਂ 4000 ਨੂੰ ਵੇਚਦੇ ਨੇ ਸਰ।
ਅੱਛਾ।
ਹਾਂਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਤੇ ਪਰਚਾ ਦਰਜ ਕਰਤੇ ਜੀ ਔਰ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਜੇਲ੍ਹ 'ਚ ਭੇਜ ਦਿੱਤਾ ਹੈਗਾ।
ਕੀ ਲੱਗਦਾ ਸਰ, ਇਸ ਬਾਬਤ ਜਿਹੜੇ ਹੈ ਕਾਨੂੰਨ ਵੀ ਸਖਤ ਹੋਣੇ ਚਾਹੀਦੇ ਨੇ? ਜਿਵੇਂ ਚਿੱਟੇ ਦੇ ਕੇਸ 'ਚ ਇੱਕ ਵਾਰੀ ਵਗ ਗਿਆ, ਫੇਰ ਵਾਪਸ ਆ ਕੇ ਫੇਰ ਹੀ ਉਹੀ ਕੰਮ।
ਸਰ, ਇਹਦੇ 'ਚ ਪਤਾ ਕੀ ਹੈ ਜੀ, ਇਹਦੇ 'ਚ ਹੁਣ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਇਹ ਜੜ੍ਹ ਤੋਂ ਖਤਮ ਹੋ ਜਾਵੇ, ਇਹ ਨਸ਼ਾ ਰਹੇ ਨਾ। ਇਹ ਨਸ਼ੇ ਨਾਲ ਬਹੁਤ ਘਰ ਉਜੜਦੇ ਨੇ। ਪਰ ਹੁਣ ਅਸੀਂ ਆਪਣੀ ਕਾਰਵਾਈ ਦੇ ਮੁਤਾਬਿਕ ਇਹਨੂੰ ਜੇਲ੍ਹ ਭੇਜ ਦਿੰਦੇ ਹਾਂ। ਜੇਲ੍ਹ ਦੇ ਵਿੱਚ ਵਕੀਲ ਕੀ ਕਹਿੰਦੇ ਨੇ, ਫਿਰ ਉਹ ਇਹਨਾਂ ਦੀ ਜ਼ਮਾਨਤਾਂ ਹੋ ਜਾਂਦੀਆਂ ਨੇ, ਜ਼ਮਾਨਤਾਂ ਹੋ ਕੇ ਫਿਰ ਆ ਕੇ ਇਹੀ ਕੰਮ ਕਰਦੇ ਨੇ। ਜਦ ਕਿ ਇੱਕ ਬੰਦੇ ਦੇ ਉੱਤੇ 4-5 ਪਰਚੇ ਦਰਜ ਹੋ ਜਾਣਾ ਤੇ ਉਹਦਾ ਕੋਈ ਨਾ ਕੋਈ ਸੋਲੂਸ਼ਨ ਇਹਨਾਂ ਨੂੰ ਕੱਢਣਾ ਚਾਹੀਦਾ ਕਿ ਹਾਂ ਵੀ ਉਹ ਇੰਨੀ ਜਲਦੀ ਬਾਹਰ ਨਾ ਆ ਸਕੇ।